ਇੱਕ ਪਾਸੇ ਸੰਦੀਪ ਹੈ, ਦੂਜੇ ਪਾਸੇ ਦੁੱਲਾ। ਦੁੱਲਾ 1 ਲੱਖ ਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sandeep Nangal Ambian ਜੋ ਕਿ ਆਪਣੇ ਜੱਫਿਆਂ ਲਈ ਕਬੱਡੀ ਦੇ ਵਿੱਚ ਮਸ਼ਹੂਰ ਸੀ। ਕਬੱਡੀ ਦੇ ਇਸ ਮਹਾਨ ਜਾਫੀ ਨੂੰ ਉਦੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਜਦੋਂ ਨਕੋਦਰ ਦੇ ਪਿੰਡ ਮੱਲੀਆਂ ਖੁਰਦ ਵਿੱਚ ਸਾਬੀ ਮੱਲੀਆਂ ਦੀ ਯਾਦ 'ਚ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਸੀ। ਉੱਥੇ Sandeep Nangal Ambian ਵੀ ਆਇਆ ਸੀ ਤੇ ਉੱਥੇ ਸੰਦੀਪ ਨੂੰ ਤਿੰਨ ਚਾਰ ਅਣਪਛਾਤੇ ਬੰਦਿਆਂ ਵੱਲੋਂ ਗੋਲੀਆਂ ਨਾਲ ਭੁੰਨ ਦਿੱਤਾ ਗਿਆ ਤੇ ਲੋਕ ਖੜੇ ਦੇਖਦੇ ਰਹਿ ਗਏ। ਇਸ ਵੀਡੀਓ ਵਿੱਚ ਆਪਾਂ Sandeep Nangal Ambian ਦੇ ਜੀਵਨ, ਸਟਰਗਲ, ਪਤਨੀ ਤੇ ਉਹਨਾਂ ਦੇ ਬੱਚਿਆਂ ਬਾਰੇ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ Sandeep Nangal Ambian ਦਾ ਜਨਮ ਜ਼ਿਲ੍ਹਾ ਜਲੰਧਰ ਸ਼ਾਹਕੋਟ ਦੇ ਨੇੜੇ ਪੈਂਦੇ ਪਿੰਡ ਨੰਗਲ ਅੰਬੀਆਂ ਵਿੱਚ ਹੋਇਆ। ਸੰਦੀਪ ਦਾ ਜਨਮ ਇੱਕ ਜੱਟ ਸਿੱਖ ਸੰਧੂ ਪਰਿਵਾਰ ਵਿੱਚ ਹੋਇਆ। ਉਹਨਾਂ ਦੇ ਭਰਾ ਦਾ ਨਾਂ ਹੈ ਗੁਰਜੀਤ ਸਿੰਘ ਸੰਧੂ। ਉਹਨਾਂ ਦੀ ਸਿਸਟਰ ਦੀ ਫੋਟੋ ਤੁਸੀਂ ਮੋਬਾਈਲ ਸਕਰੀਨ ਤੇ ਦੇਖ ਰਹੇ ਹੋ। Sandeep Nangal Ambian ਦੀ ਹਾਈਟ 5 ਫੁੱਟ 11 ਇੰਚ ਦੇ ਕਰੀਬ ਸੀ। ਤੁਹਾਨੂੰ ਦੱਸ ਦਈਏ ਕਿ ਸੰਦੀਪ ਆਪਣੇ ਪਰਿਵਾਰ ਨਾਲ ਇੰਗਲੈਂਡ ਦੇ ਸ਼ਹਿਰ ਬਰਮਿੰਘਮ ਵਿੱਚ ਰਹਿੰਦਾ ਸੀ। ਜਦੋਂ ਪੰਜਾਬ ਵਿੱਚ ਕੋਈ ਕਬੱਡੀ ਦਾ ਟੂਰਨਾਮੈਂਟ ਵਗੈਰਾ ਹੁੰਦਾ ਤਾਂ ਉਹ ਇੰਗਲੈਂਡ ਤੋਂ ਪੰਜਾਬ ਆ ਕੇ ਕਬੱਡੀ ਖੇਡਿਆ ਕਰਦਾ ਸੀ। Sandeep Nangal Ambian ਦੇ ਵਿਆਹ ਤੋਂ ਬਾਅਦ ਉਹਨਾਂ ਦੇ ਘਰ ਦੋ ਬੇਟਿਆਂ ਤੇ ਇੱਕ ਧੀ ਨੇ ਜਨਮ ਲਿਆ, ਜਿਨ੍ਹਾਂ ਵਿੱਚੋਂ ਉਹਨਾਂ ਦੇ ਇੱਕ ਬੇਟੇ ਦਾ ਨਾਂ ਹੈ ਜਗਸਾਂਝ ਤੇ ਦੂਜੇ ਬੇਟੇ ਦਾ ਨਾਂ ਹੈ ਜਸਮਨ। ਸੰਦੀਪ ਦੀ ਧੀ ਦਾ ਨਾਂ ਹੈ ਇਕਨੂਰ। ਹੁਣ ਜੇ ਗੱਲ ਕਰੀਏ Sandeep Nangal Ambian ਦੇ ਕਬੱਡੀ ਕੈਰੀਅਰ ਬਾਰੇ ਤਾਂ ਉਹਨਾਂ ਦੇ ਚਾਚਾ ਜੀ ਕਬੱਡੀ ਖੇਡਦੇ ਹੁੰਦੇ ਸੀ, ਜਿਸ ਕਰਕੇ Sandeep Nangal Ambian ਨੂੰ ਵੀ ਕਬੱਡੀ ਖੇਡਣ ਦਾ ਸ਼ੌਂਕ ਪੈ ਗਿਆ। ਉਹ ਛੋਟੇ ਹੁੰਦਿਆਂ ਆਪਣੇ ਨਾਲ ਦੇ ਪਿੰਡ ਵਿੱਚ ਕਬੱਡੀ ਕੱਪ ਦੇਖਣ ਜਾਂਦੇ ਹੁੰਦੇ ਸੀ। ਉਹਨਾਂ ਨੂੰ ਕਬੱਡੀ ਦੇਖਣ ਦਾ ਇੰਨਾ ਸ਼ੌਂਕ ਸੀ ਕਿ ਉਹ ਸਕੂਲ ਤੋਂ ਸਪੈਸ਼ਲ ਛੁੱਟੀ ਲੈ ਕੇ ਕਬੱਡੀ ਦੇਖਣ ਜਾਂਦੇ ਸੀ। ਸੰਦੀਪ ਨੇ ਆਪਣੇ ਪਿੰਡ ਨੰਗਲ ਅੰਬੀਆਂ ਤੋਂ ਪਲੱਸ 2 ਤੱਕ ਦੀ ਪੜ੍ਹਾਈ ਕੰਪਲੀਟ ਕੀਤੀ ਤੇ ਨਾਲ ਹੀ ਉਹਨਾਂ ਨੇ ਸਕੂਲ ਦੇ ਵਿੱਚ ਪਲੱਸ 1 ਤੋਂ ਕਬੱਡੀ ਖੇਡਣੀ ਵੀ ਸ਼ੁਰੂ ਕਰ ਦਿੱਤੀ ਸੀ। ਇਸ ਤੋਂ ਬਾਅਦ ਸੰਦੀਪ ਨੇ ਪਿੰਡ ਲੈਵਲ ਤੋਂ ਖੇਡਦੇ ਹੋਏ ਅੰਤਰਰਾਸ਼ਟਰੀ ਲੈਵਲ ਤੱਕ ਆਪਣਾ ਨਾਮ ਬਣਾਇਆ। ਸੰਦੀਪ ਨੇ ਵਿਸ਼ਵ ਕਬੱਡੀ ਕੱਪ ਵਿੱਚ ਵੀ ਵਧੀਆ ਪ੍ਰਦਰਸ਼ਨ ਕੀਤਾ ਤੇ ਨਾਲ ਹੀ ਵਿਦੇਸ਼ਾਂ ਵਿੱਚ ਵੀ ਵਧੀਆ ਗੇਮ ਖੇਡ ਕੇ ਧੁੰਮਾਂ ਪਾਈਆਂ। ਸੰਦੀਪ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੇ ਇੰਗਲੈਂਡ ਤੋਂ ਇਲਾਵਾ ਹੋਰ ਵੀ ਕਈ ਮੁਲਕਾਂ ਵਿੱਚ ਕਬੱਡੀ ਖੇਡ ਚੁੱਕਿਆ ਸੀ। ਇਹਨਾਂ ਸਾਰੇ ਮੈਚਾਂ ਦੌਰਾਨ ਉਹ ਕਈ ਵਾਰ ਬੈਸਟ ਜਾਫੀ ਵੀ ਰਿਹਾ ਤੇ ਉਹਨਾਂ ਨੇ ਬਹੁਤ ਸਾਰੇ ਇਨਾਮ ਕਬੱਡੀ ਦੇ ਖੇਡ ਮੈਦਾਨ ਦੇ ਵਿੱਚੋਂ ਜਿੱਤੇ, ਜਿੱਦਾਂ ਕਿ ਮੋਟਰਸਾਈਕਲ, ਕਾਰਾਂ, ਜੀਪਾਂ, ਨਗਦ ਕੈਸ਼, ਚੈਨਾਂ, ਮੁੰਦੀਆਂ ਤੇ ਬੁਲਟ ਮੋਟਰਸਾਈਕਲ। Sandeep Nangal Ambian raider ਨੂੰ ਸਾਹਮਣੇ ਤੋਂ ਡੱਕਦਾ ਸੀ। ਉਸ ਦੇ ਦਾਅ, ਬਗਲਾਂ ਭਰਨੀਆਂ, ਗੁੱਟ ਫੜਨਾ ਲੋਕਾਂ ਨੂੰ ਬਹੁਤ ਪਸੰਦ ਸੀ। Sandeep Nangal Ambian ਦੇ ਇੰਸਟਾਗ੍ਰਾਮ ਅਕਾਊਂਟ ਉੱਤੇ ਹੁਣ ਤੱਕ 81.4 ਹਜ਼ਾਰ ਤੋਂ ਵੀ ਵੱਧ ਫੋਲੋਅਰਸ ਜੁੜ ਚੁੱਕੇ ਸੀ। ਇਸ ਤੋਂ ਇਲਾਵਾ ਉਹਨਾਂ ਦਾ ਇੱਕ YouTube channel ਵੀ ਸੀ, ਜਿਸ ਉੱਤੇ 27,000 ਸਬਸਕ੍ਰਾਈਬਰ ਹੋ ਚੁੱਕੇ ਸੀ। ਆਪਣੇ YouTube channel ਉੱਤੇ ਉਹ ਕਬੱਡੀ ਦੇ ਮੈਚ ਜਾਂ ਫਿਰ ਫੈਮਿਲੀ ਬਲੌਗਸ ਵਗੈਰਾ ਅਪਲੋਡ ਕਰਿਆ ਕਰਦੇ ਸੀ। ਤੁਹਾਨੂੰ ਦੱਸ ਦਈਏ ਕਿ Sandeep Nangal Ambian ਦੇ ਕੋਚ ਇੰਦਰ ਨੇ ਦੱਸਿਆ ਕਿ ਸੰਦੀਪ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀ। ਉਹ ਤਾਂ ਹਮੇਸ਼ਾ ਕਬੱਡੀ ਨਾਲ ਜੁੜਿਆ ਰਿਹਾ, ਜ਼ਿਆਦਾਤਰ ਖੇਡ ਮੈਦਾਨ 'ਚ ਹੀ ਰਹਿੰਦਾ ਸੀ। ਜੇ ਉਸ ਦਾ ਕੋਈ ਵੈਰ ਹੁੰਦਾ ਤਾਂ ਉਹ ਸਾਡੇ ਨਾਲ ਜ਼ਰੂਰ ਸਾਂਝਾ ਕਰਦਾ। ਜੇ ਉਸ ਦੀ ਕਿਸੇ ਨਾਲ ਰੰਜਿਸ਼ ਵਗੈਰਾ ਹੁੰਦੀ ਤਾਂ ਉਹ ਇਕੱਲਾ ਕਿਉਂ ਘੁੰਮਦਾ? ਹੁਣ ਤੱਕ ਸੰਦੀਪ ਜਿੱਥੇ ਵੀ ਜਾਂਦਾ ਸੀ, ਇਕੱਲਾ ਹੀ ਜਾਂਦਾ ਸੀ। ਬਾਕੀ ਸੰਦੀਪ ਦੇ ਚਾਹਣ ਵਾਲੇ ਇਸ ਘਟਨਾ ਤੋਂ ਬਹੁਤ ਦੁਖੀ ਨੇ। ਉਹਨਾਂ ਦੀ ਮੰਗ ਹੈ ਕਿ ਛੇਤੀ ਤੋਂ ਛੇਤੀ ਸੰਦੀਪ ਦੇ ਕਾਤਲਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਸੋ ਇਹ ਸੀ Sandeep Nangal Ambian ਦੇ ਜੀਵਨ ਬਾਰੇ ਕੁਝ ਗੱਲਾਂ।
Sandeep Nangal Ambian ਨੂੰ ਸ਼ਰਧਾਂਜਲੀ ਦੇਣ ਦੇ ਲਈ ਕਮੈਂਟ ਬਾਕਸ ਦੇ ਵਿੱਚ ਉਹਨਾਂ ਦਾ ਨਾਂ ਜ਼ਰੂਰ ਲਿਖੋ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਫਿਰ ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।